ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਆਪਾਂ ਖੜੇ ਸੀਗੇ ਪਿੰਡ ਰਾਜੋਮਾਜਰਾ ਤੇ ਬਾਈ ਦਾ ਨਾਂ ਹੈਗਾ ਵੀਰੇ ਹਰਜਿੰਦਰ। ਤੇ ਇਹਨਾਂ ਦੇ ਵੀਰੇ ਆਪਾਂ ਅੱਜ ਮੱਝਾਂ ਚੈੱਕ ਕਰਨ ਆਏ ਸੀ ਬਾਈ, ਤਿੰਨੇ ਆਪਣੇ ਟੀਕੇ ਭਰੇ ਹੋਏ ਸੀਗੇ। ਸੋ ਤੁਹਾਨੂੰ ਮਾੜਾ ਚਾਨਣਾ ਪਾ ਦਈਏ। ਤੇ ਲਓ ਜੀ ਵੀਰੇ, ਪਹਿਲੀ ਮੱਝ ਆਪਾਂ ਚੈੱਕ ਕਰੀ ਆਹ, ਇਹ ਵੀਰੇ 2 ਮਹੀਨਿਆਂ ਦੀ ਗੱਭਣ ਗੀ। ਇਹਦੇ ਆਪਣੇ ਵੀਰੇ ਟੀਕਾ ਭਰਿਆ ਸੀਗਾ ਗੋਪੀ ਵੰਨ ਮੂਰਾ ਬੁੱਲ ਦਾ, ਸਿਰਫ ਇੱਕ ਟੀਕਾ ਭਰਿਆ ਸੀਗਾ। ਤੇ ਜਦੋਂ ਹੀਟ ਆ ਗਈ ਇਹਦੀ ਵੀਰੇ, 2 ਦਿਨ ਪਹਿਲਾਂ ਹੀਟ ਮਿਸ ਕੀਤੀ ਤੇ ਤੀਜੇ ਦਿਨ ਆਪਾਂ ਚੈੱਕ ਕਰਕੇ ਇਹ ਕਰਤੀ ਸੀ ਹਨਾ। ਤੇ ਉਹ ਤੋਂ ਬਾਅਦ ਕਹਿੰਦੇ ਮੱਝ ਆਪਾਂ ਚੈੱਕ ਕਰੀ ਆ ਵੀਰੇ, ਇਹ ਗੱਭਣ ਆ ਤੇ ਬਹੁਤ ਵਧੀਆ ਕੰਮ ਹੋ ਗਿਆ ਬਾਈ ਦਾ। ਤੇ ਸਾਰੇ ਟੀਕੇ ਬਾਈ ਹੋਣਾਂ ਦਾ ਵਧੀਆ ਜੀ। ਤੇ ਨੰਬਰ 2 ਤੇ ਵੀਰੇ ਤੁਹਾਨੂੰ ਦਿਖਾਉਣੇ ਆਪਾਂ ਮੱਝ, ਇਹਦੇ ਵੀਰੇ ਆਪਣੇ ਇੱਕ ਟੀਕਾ ਭਰਿਆ ਹੋਇਆ ਹੈਗਾ। ਇਹਦੇ ਆਪਣੇ ਟੀਕਾ ਭਰਿਆ ਸੀ ਵੀਰੇ ਨੀਲੀ ਰਾਵੀ ਅਕਾਲ ਬੁੱਲ, ਖਾਣੇ ਪਿੰਡ ਦਾ ਬੁੱਲ ਆ ਵੀਰੇ ਬਾਈ ਕੋਲ ਇਹ। ਤੇ ਬਹੁਤ ਸੋਹਣਾ ਬੁੱਲ ਆ ਯਾਰ। ਤੇ ਉਹਦੇ ਆਪਾਂ ਇਹਦੀ ਮੱਝ ਦੇ ਇਹ ਕੀਤੀ ਤੀ, ਟੀਕਾ ਇਹਦੇ ਵੀ ਇੱਕ ਹੀ ਭਰਿਆ ਹੈਗਾ। ਤੇ ਵੀਰੇ ਇਹ ਵੀ ਗੱਭਣ ਆ 2 ਮਹੀਨਿਆਂ ਦੀ। ਤੇ ਨੰਬਰ 3 ਤੇ ਤੁਹਾਨੂੰ ਦਿਖਾ ਦਈਏ ਵੀਰੇ ਬੂਰੀ ਨੀਲੀ ਰਾਵੀ। ਤੇ ਇਹਦੇ ਵੀਰੇ ਕਹਿੰਦੇ ਨੇ ਆਪਣੇ ਇਹ ਕੀਤੀ ਤੀ, ਆਪਣਾ ਇੱਕ ਬੁੱਲ ਆਉਂਦਾ ਵੀਰੇ ਕੰਡੇ ਵਾਲਾ, ਤੇ ਉਹਦਾ ਇਹ ਕੀਤੀ ਹੋਈ ਆ। ਇਹਦੇ ਆਪਾਂ ਸ਼ਾਇਦ ਦੋ ਟੀਕੇ ਭਰੇ ਤੇ, ਥੋੜੀ ਹੀਟ ਲੰਬੀ ਰੱਖ ਗਈ ਤੀ, ਤੇ ਇਹ ਦੋ ਟੀਕੇ ਭਰੇ ਤੇ ਆਪਾਂ ਨੇ। ਤੇ ਅੱਜ ਇਹ ਵੀ ਚੈੱਕ ਕਰਤੀ ਆ।
ਇਹਦੇ ਇੱਕੋ ਹੀ।
ਇੱਕ ਟੀਕਾ ਭਰਿਆ ਸੀਗਾ ਜੀ?
ਹਾਂਜੀ, ਇਹਦੇ ਇੱਕ, ਇਹਦੇ ਦੋ ਸੀ।
ਅੱਛਾ, ਇਹ ਦੋ ਭਰੇ ਤੇ ਜੀ।
ਹਾਂਜੀ, ਇਹਦੇ ਦੋ।
ਤੇ ਇਹਦੇ ਟੀਕਾ ਵੀਰੇ ਆਪਣੇ ਇੱਕ ਹੀ ਭਰਿਆ ਸੀਗਾ, ਤੇ ਆਹ ਮੈਂ ਆਪਾਂ ਦੋ ਟੀਕੇ ਭਰੇ ਗਏ ਤੇ ਉਹ ਟੀਕੇ ਵੀਰੇ ਇੱਕ ਹੀ ਭਰਿਆ ਗੋਪੀ ਵੰਨ ਦਾ। ਤੇ ਹੁਣ ਵੀਰੇ ਇਹ ਤਿੰਨੇ ਗੱਭਣ ਨੇ ਤੇ ਆਪਾਂ ਨੇ ਟੀਕੇ ਇਹਨਾਂ ਦੇ ਲਾ ਦੇ, ਪੀਟ ਵਾਟਰ ਲਾ ਤੇ, 3-3 ml ਆਪਾਂ ਲਾ ਤੇ। ਆਪਣੇ ਟੀਕਾ ਆਉਂਦਾ ਵੀਰੇ ਜੀਨੈਕਸ ਕੰਪਨੀ ਦਾ ਟੀਕਾ ਆਉਂਦਾ ਪੀਟ ਬੋਟ, ਤੇ ਆਪਣੇ ਹੁਣ ਐਤਕੀ ਉਹ ਲਾਏ ਨੇ ਇਹਨਾਂ ਦੇ। ਤੇ ਤਿੰਨੇ ਗੱਭਣ ਨੇ, ਬਾਈ ਦਾ ਵਧੀਆ ਹੋ ਗਿਆ ਕੰਮ। ਤੇ ਬਾਕੀ ਵੀਰੇ ਸਾਡੇ ਭਰਾਵਾਂ ਦਾ ਧੰਨਵਾਦ ਜੀ ਬਹੁਤ ਬਹੁਤ। ਤੇ ਬਾਕੀ ਵੀਰੇ ਜਿਹੜੀ ਤੁਸੀਂ ਨਾ ਆਹ ਬੂਰੀ ਮੱਝ ਦੇਖ ਰਹੇ ਹੋ ਯਾਰ, ਤੇ ਇਹ ਪਹਿਲਾਂ ਆਪਾਂ ਇਹਦੇ ਟੀਕਾ ਭਰਿਆ ਸੀ ਜੂਬੇ ਦਾ, ਇਹ ਤੋਂ ਪਹਿਲਾਂ ਵਾਲੇ ਸੂਏ ਜਿਹੜੇ ਸੂਈ ਆ ਇਹ। ਤੇ ਇਹਨੇ ਦਿੱਤਾ ਸੀ ਵੀਰੇ ਕੱਟਾ, ਕੱਟਾ ਇਹਦਾ ਜੂਬੇ ਦਾ ਕੱਟਾ ਇਹਦੀ ਬਹੁਤ ਸੋਹਣਾ ਕੱਟਾ ਇਹਦੀ ਯਾਰ। ਸਾਰੇ ਰਾਜੋਮਾਜਰੇ ਪਿੰਡ 'ਚ ਵੀਰੇ ਕੱਟਾ ਨਹੀਂ ਹੈਗਾ। ਹੁਣ ਦਿਖਾਉਣੇ ਆ ਧਾਰੀ ਕੱਟੀ ਦੀ ਬਹੁਤ ਘੈਂਟ ਆਈ ਆ। ਲਓ ਜੀ, ਦਰਸ਼ਨ ਕਰੋ ਵੀਰੇ ਜੂਬੇ ਦੇ। ਲਓ ਜੀ, ਦੇਖੋ ਵੀਰੇ ਧਾਰੀ ਦੇਖੋ ਕਿੰਨੀ ਘੈਂਟ ਆਈ ਆ। ਕਦੇ ਕੱਟੀ ਕੁੱਟੀ ਹੁੰਦੀ ਯਾਰ ਸ਼ਰੀ ਹੋ ਜਾਂਦਾ। ਤੇ ਕੱਟੀ ਦੀ ਹਾਈਟ ਹੂਟ ਬਹੁਤ ਸੋਹਣੀ ਆ, ਵਧੀਆ। ਤੇ ਇਹਦੀ ਵੀਰੇ ਉਮਰ ਕਿੰਨੀ ਕੁ ਹੈ ਜੀ?
ਇਹਦੀ ਉਮਰ ਹੈਗੀ ਆ 5 ਮਹੀਨੇ, 5.5 ਮਹੀਨਿਆਂ ਦਾ ਜੀ।
5.5 ਮਹੀਨੇ ਉਮਰ ਹੈ ਜੀ। 5.5 ਮਹੀਨੇ ਦੀ ਉਮਰ ਹੋ ਗਈ ਵੀਰੇ। ਤੇ ਥੋੜਾ ਜਿਹਾ ਬਾਈ ਹਜ਼ਾਰ ਮਾੜੀ ਜਿਹੀ ਕੇਅਰ ਘੱਟ ਆ ਥੋੜੀ ਜਿਹੀ ਤਾਂ, ਨਹੀਂ ਤਾਂ ਵਧੀਆ। ਦੇਖੋ ਯਾਰ ਪੁੜਾ ਪੁੜਾ ਟੈਸਟੀਕਲ ਦੇਖੋ, ਬਹੁਤ ਘੈਂਟ ਨੇ। ਤੇ ਆਪਣੇ ਵੀਰੇ ਸ਼ੌਂਕ ਨਾਲ ਪਾਲਣਾ ਪੂਰਾ ਵਧੀਆ ਹੈ। ਤੇ ਇਹਨਾਂ ਦੇ ਪਿੰਡ 'ਚ ਮੰਨ ਲਾ ਵੀ ਹੈ ਨਹੀਂ ਕੋਈ ਕੱਟਾ ਇਹਦੇ ਨਾਲ ਦਾ ਰਾਜੋਮਾਜਰੇ 'ਚ। ਬਾਕੀ ਵੀਰੇ ਪਤਾ ਨਹੀਂ ਹੈਗਾ ਨਾ ਕੋਈ ਯਾਰ ਮੇਰੇ ਪਿੰਡ ਇਹਨਾਂ ਦਾ ਕੱਟਾ, ਜਾਂ ਫਿਰ ਬੋਰੇ ਹੈਗਾ ਕਿਸੇ ਨਾਲ ਦਾ ਕੱਟਾ ਬਹੁਤ ਘੈਂਟ ਆ। ਉਹ ਵੀਰੇ ਨੂਰ ਦਾ।